ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ NAVDEEP DABRIKHANE ਵਾਲਾ। ਅੱਜ ਇੱਕ ਹੋਰ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤ ਵਧੀਆ ਵੀਡੀਓ ਆ ਦੋਸਤੋ ਇਹ, ਜਿਹੜੇ ਪਿੰਡਾਂ ਦੇ ਵਿਕਾਸ ਦੇ ਕੰਮ ਪੰਚਾਇਤਾਂ ਕਰਵਾ ਰਹੀਆਂ ਨੇ। ਇਦਾਂ ਦੀ ਇੱਕ ਸਰਪੰਚ ਨੇ ਸਾਡੇ ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਉਹਨਾਂ ਨੇ ਪਿੰਡ ਦੇ ਕਾਫੀ ਕੰਮ ਜਿਹੜੇ ਕਰਵਾ ਦਿੱਤੇ ਆ ਤੇ ਇੱਕ ਹੋਰ ਨਵਾਂ ਕੰਮ ਜਿਹੜਾ ਕਰਵਾਇਆ, ਹੱਡਾ ਰੂੜੀ ਜਿਹੜੀ ਪਿੰਡ ਦੀ ਆ, ਉਹਦਾ ਕਾਫੀ ਸਮੇਂ ਤੋਂ ਜਿਹੜਾ ਬਲਗਣ ਅਧੂਰਾ ਅਧੂਰਾ ਪਿਆ ਸੀ, ਉਹ ਬਲਗਣ ਹੁਣ ਸਰਪੰਚ ਸਾਹਿਬ ਨੇ ਜਿਹੜਾ ਹੱਡਾ ਰੂੜੀ ਨੂੰ ਕਰਵਾਇਆ। ਘੱਟੋ ਘੱਟ ਵੀ 20 ਤੋਂ 25 ਹਜ਼ਾਰ ਦੇ ਵਿੱਚ ਜਿਹੜੀ ਇੱਟ ਲੱਗੀ ਹੈਗੀ ਤੇ ਵਧੀਆ ਪਲਾਸਟਰ ਕਰਵਾ ਦਿੱਤਾ ਗਾ। ਇੱਕ A to Z ਕੰਮ ਜਿਹੜਾ ਓਕੇ ਦੀ ਰਿਪੋਰਟ ਆ। ਤੇ ਅੱਗੇ ਆਪਾਂ ਮਿਲਦੇ ਹਾਂ ਸਰਪੰਚ ਸਾਹਿਬ ਦੇ ਨਾਲ, ਕਰਾਂਗੇ ਗੱਲਬਾਤ। ਆਓ ਦੋਸਤੋ। ਹਾਂਜੀ ਦੋਸਤੋ, ਇਹ ਰਸਤਾ ਜਾਂਦਾ ਹੱਡਾ ਰੂੜੀ ਨੂੰ, ਗੋਬਿੰਦਗੜ੍ਹ ਦਬੜੀਖਾਨਾ ਦੀ ਹੱਡਾ ਰੂੜੀ ਨੂੰ। ਆਓ ਅੱਗੇ ਆਪਾਂ ਜਾਂਦੇ ਹਾਂ, ਦੇਖਦੇ ਹਾਂ ਕੀ ਮਾਹੌਲ ਆ। ਲਓ ਜੀ ਦੋਸਤੋ, ਆਪਾਂ ਹੱਡਾ ਰੂੜੀ ਦੇ ਨੇੜੇ ਆ ਚੁੱਕੇ ਹਾਂ। ਲਓ ਜੀ ਦੋਸਤੋ, ਹਾਂਜੀ ਦੋਸਤੋ, ਆਓ ਫਿਰ ਆਪਾਂ ਮਿਲਦੇ ਹਾਂ ਸਰਪੰਚ ਸਾਹਿਬ ਆਪਣੇ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਪਹੁੰਚ ਚੁੱਕੇ ਆ, ਤਲਵਿੰਦਰ ਸਿੰਘ ਜੀ ਢਿੱਲੋਂ ਪੰਚਾਇਤ ਮੈਂਬਰ, ਨਾਲ ਸਾਡੇ ਰੁਪਿੰਦਰ ਸਿੰਘ ਜੀ ਢਿੱਲੋਂ ਪੰਚਾਇਤ ਮੈਂਬਰ ਤੇ ਨਾਲ ਸਾਡੇ ਬਾਬਾ ਮੰਦਰ ਸਿੰਘ ਜੀ ਢਿੱਲੋਂ ਪੰਚਾਇਤ ਮੈਂਬਰ, ਨਾਲ ਸਾਡੇ ਜਿਹੜੇ ਪੰਚਾਇਤ ਮੈਂਬਰ ਅੱਜ ਕੁਝ ਕੰਮਾਂ ਕਰਕੇ ਨਹੀਂ ਆ ਸਕੇ, ਨਛੱਤਰ ਸਿੰਘ ਜੀ ਪੋਹਲਾ ਤੇ ਮੱਲ ਸਿੰਘ ਜੀ ਢਿੱਲੋਂ ਸਾਹਿਬ, ਬੂਟਾ ਸਿੰਘ ਜੀ ਢਿੱਲੋਂ ਸਾਹਿਬ ਤੇ ਸਾਡੇ ਸਤਪਾਲ ਸਿੰਘ ਜੀ ਢਿੱਲੋਂ ਸਾਹਿਬ। ਤੇ ਅੱਜ ਜਿਹੜੇ ਸਾਡੇ ਪਿੰਡ ਦੇ ਵੀਰ ਆਏ ਨੇ, ਸਰਦੂਲ ਸਿੰਘ ਜੀ ਢਿੱਲੋਂ, ਹਰਗੋਬਿੰਦ ਸਿੰਘ ਜੀ ਢਿੱਲੋਂ ਤੇ ਸਾਡੇ ਕੌਰਾ ਸਿੰਘ ਜੀ ਢਿੱਲੋਂ ਸਾਹਿਬ ਤੇ ਕਿਸ਼ਨਾ ਢਿੱਲੋਂ ਜੀ USA ਵਾਲੇ, ਸਾਡੇ ਵਿਸ਼ੇਸ਼ ਤੌਰ ਤੇ ਬਾਈ ਜਿਹੜੇ ਆਏ ਹੋਏ ਆ। ਤੇ ਆਓ ਹੁਣ ਕਰਦੇ ਆ ਓਪਨਿੰਗ ਹੱਡਾ ਰੂੜੀ ਦੀ। ਚਲੋ ਜੀ ਸਰਪੰਚ ਸਾਹਿਬ, ਕਰ ਗਏ ਉਦਘਾਟਨ ਅੱਜ ਹੱਡਾ ਰੂੜੀ ਦਾ ਵੀ।
ਹਾਂਜੀ ਹਾਂਜੀ।
ਲਓ ਵੀ ਇਹ ਪਿੰਡ ਦੇ ਜਿਹੜੇ ਕਿਸਾਨ ਵੀਰ ਆਪਣੇ, ਉਹਨਾਂ ਦੇ ਜਿਹੜੇ ਪਸ਼ੂ ਆ, ਕਈ ਵਾਰੀ ਕੋਈ 19 21 ਹੋ ਜਾਂਦੀ ਆ ਤੇ ਫਿਰ ਹੱਡਾ ਰੂੜੀ ਦਾ ਜਿਹੜਾ ਬਲਗਣ ਬਹੁਤ ਸਮੇਂ ਤੋਂ ਅਧੂਰਾ ਪਿਆ ਸੀ ਦੋਸਤੋ, ਹੁਣ ਬਹੁਤ ਵਧੀਆ ਜਿਹੜਾ ਬਲਗਣ ਤੇ ਵਧੀਆ ਜਿਹੜਾ ਗੇਟ ਲਵਾਇਆ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਸਮੁੱਚੀ ਗ੍ਰਾਮ ਪੰਚਾਇਤ ਨੇ। ਲਓ ਜੀ ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ ਆ, MLA ਸਾਡੇ ਅਮੋਲਕ ਸਿੰਘ ਜੀ ਤੇ ਸਾਡੇ ਬਲਰਾਜ ਸਿੰਘ ਜੀ ਸੈਕਟਰੀ ਸਾਹਿਬ ਵੀ ਸਾਨੂੰ ਵਧੀਆ ਸੇਵਾਵਾਂ ਦਿੰਦੇ ਆ। ਵਧੀਆ ਜਿਹੜਾ ਫੰਡ ਆ ਰਿਹਾ ਗਾ, ਵਧੀਆ ਕੰਮਕਾਰ ਹੋ ਰਹੇ ਆ। ਹੱਡਾ ਰੂੜੀ ਦਾ ਜਿਹੜਾ ਆਪਣਾ ਬਲਗਣ ਕਰਾਇਆ ਤੇ ਪਲਾਸਟਰ ਚਾਰੇ ਪਾਸਿਓਂ ਹੋ ਚੁੱਕਿਆ। ਬਹੁਤ ਵਧੀਆ ਜਿਹੜਾ ਕੰਮ ਇਹ ਸਾਡੇ ਸਰਪੰਚ ਸਾਹਿਬ ਕਰਵਾ ਰਹੇ ਆ, ਆਮ ਆਦਮੀ ਪਾਰਟੀ ਦੇ ਸਰਪੰਚ ਨੇ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਤੇ ਨਾਲ ਸਾਡੀ ਸਮੁੱਚੀ ਗ੍ਰਾਮ ਪੰਚਾਇਤ ਆ, ਤਹਿ ਦਿਲੋਂ ਧੰਨਵਾਦ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਇੱਕ ਤੁਸੀਂ ਹੋਰ ਅੱਜ ਜਿਹੜਾ ਕੰਮ ਵਧੀਆ ਪਿੰਡ ਦਾ ਜਿਹੜਾ ਕੀਤਾ ਗਾ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਇਦਾਂ ਦੇ ਸਰਪੰਚ ਜਿਹੜੇ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਆ। ਹੋਰ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਆ ਫਿਰ?
ਬਸ ਐਂ ਵੀ ਜਿਹੜਾ ਅਸੀਂ ਕੰਮ ਵਿੱਢਿਆ ਵੀ ਇਹਨੂੰ ਮੁਕੰਮਲ ਵਧੀਆ ਤਰੀਕੇ ਨਾਲ ਕਰ ਦਈਏ।
ਠੀਕ ਹੈ ਜੀ।
ਤੇ ਇਹ ਹੁਣ ਤੁਸੀਂ ਦੇਖ ਹੀ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਸੋਹਣੇ ਕੰਮ ਜਿਹੜੇ ਅਸੀਂ ਪਹਿਲਾਂ ਵਾਟਰ ਵਰਕਸ ਦਾ ਦੇਖਿਆ ਹੈਗਾ, ਪਾਈਪਲਾਈਨ ਸਰਪੰਚ ਸਾਹਿਬ ਨੇ ਜਿਹੜੀ ਪਵਾਈ ਆ, ਤੇ ਹੁਣ ਜਿਹੜਾ ਅੱਡਾ ਰੂੜੀ ਵਾਲਾ, ਇਹ ਸਰਪੰਚ ਸਾਹਿਬ ਬਹੁਤ ਟਾਈਮ ਦਾ ਅਧੂਰਾ ਪਿਆ ਸੀ ਇਹ।
ਹਾਂਜੀ ਹਾਂ, ਇਹ ਆਸ-ਪਾਸ ਦੇ ਖੇਤਾਂ ਵਾਲਿਆਂ ਨੂੰ ਬਹੁਤ ਦਿੱਕਤ ਸੀ।
ਇੱਕ ਆਂਗਣਵਾੜੀ
ਆ ਕਿਸ਼ਨਾ ਸਿੰਘ ਦਾ ਖੇਤ ਕੋਲ ਹੀ ਆ, ਇਹਨਾਂ ਨੂੰ ਵੀ ਬਹੁਤ ਦਿੱਕਤ ਆਉਂਦੀ ਸੀ।
ਹਾਂਜੀ
ਤੇ ਆਂਗਣਵਾੜੀ ਦਾ ਵੀ ਆਪਾਂ ਕੀਤਾ ਸਰਪੰਚ ਸਾਹਿਬ ਨੇ, ਹਨਾ?
ਹਾਂਜੀ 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 ਹਾਂਜੀ।
ਬਹੁਤ ਸੋਹਣੇ ਕੰਮ ਕੀਤੇ ਸਰਪੰਚ ਨੇ। ਜੇ ਮੈਂ ਕਹਿੰਦਾ ਹੋਵੇ ਤਾਂ ਇਹ ਜਿਹਾ ਸਰਪੰਚ ਹੋਵੇ ਜੀ।
ਸੋ ਸਾਡੇ
ਇਹ ਹਜੇ ਵੇਖ ਲਓ, ਹਜੇ 5 ਸਾਲ ਪਏ ਆ ਨਾ, 5 ਸਾਲਾਂ ਤੱਕ ਵੇਖ ਲਓ ਵੀ ਕੀ ਹੋਊਗਾ।
ਨਹੀਂ ਨਹੀਂ ਸਹੀ। ਹਾਂਜੀ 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 ਹਾਂਜੀ।
ਦੁਬਾਰੇ ਇਸੇ ਮੁੰਡੇ ਨੂੰ ਹੀ ਚੁਣਨਗੇ।
ਠੀਕ ਹੈ ਜੀ।
ਨਹੀਂ ਸਾਡੇ ਪਿੰਡ ਹੁਣ ਉਹ ਵੋਟਾਂ ਨਹੀਂ ਪੈਣੀਆਂ।
ਨਹੀਂ, ਇਹ ਵਧੀਆ ਗੱਲ ਆ ਕਿਉਂਕਿ ਤੁਹਾਡਾ ਹਾਂਜੀ ਹਾਂਜੀ, ਕਿਉਂਕਿ ਤੁਹਾਡੇ ਜਿਹੜੇ ਆਪਣਾ ਪਿੰਡ ਆ ਜਿਹੜਾ ਇੱਕ ਉਹ ਗੋਤੀ ਪਿੰਡ ਆ ਢਿੱਲੋਂ ਭਾਈਚਾਰਾ ਹੈ ਨਾ।
ਜਿਹੜੇ ਹਿਸਾਬ ਨਾਲ ਮੈਂ ਸ਼ੁਰੂਆਤ ਦੇਖ ਰਿਹਾ ਸਰਪੰਚ ਸਾਹਿਬ ਦੀ। ਹਾਂ ਹਾਂ
ਸੋ ਬਹੁਤ ਵਧੀਆ ਐਤਕੀ ਜਿਹੜਾ ਵਧੀਆ ਕਦਮ ਚੱਕਿਆ ਗਿਆ ਆਪਣੇ ਵੀਰਾਂ ਨੇ, ਢਿੱਲੋਂ ਭਾਈਚਾਰੇ ਨੇ ਇੱਕ ਜਿਹੜੀ ਸਮੁੱਚੀ ਗ੍ਰਾਮ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਚੁਣੀ ਆ ਤੇ ਵਧੀਆ।
ਹੂੰ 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 ਹਾਂਜੀ ਹਾਂਜੀ ਹਾਂਜੀ, ਐਵੇਂ ਚੁਣੀ ਜਾਊਗਾ ਨੂੰ ਜੀ।
ਹਾਂ, ਸੋ ਸਰਪੰਚ
ਮੇਰੇ ਹਿਸਾਬ ਨਾਲ ਆਹ 2.5 ਸਾਲਾਂ ਵਾਲੇ ਕੰਮ ਸਰਪੰਚ ਸਾਹਿਬ ਨੇ 1 ਮਹੀਨੇ ਦੇ ਵਿੱਚ, 1.5 ਮਹੀਨੇ ਵਿੱਚ ਕਰਤੇ।
ਹਾਂਜੀ, ਇਹ ਕੋਈ ਮੰਨਣੀ ਪੈਣੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਨਹੀਂ ਤੁਹਾਨੂੰ ਪਤਾ ਹੈਗਾ ਜਿਹੜੇ ਸਰਪੰਚ ਉੱਦਾਂ ਬਣ ਜਾਂਦੇ ਆ ਨਾ, ਉਹ MLA ਦੇ ਮਗਰ ਤੁਰੇ ਫਿਰਦੇ ਆ, ਗ੍ਰਾਂਟ ਦਊ ਜਾਂ ਐਂ ਕਰੂ ਹੈ ਨਾ।
ਇਹ ਗੱਲ ਮੰਨਣੀ ਪਊ ਤੁਹਾਨੂੰ। ਹਾਂ ਹਾਂ, ਹਜੇ
ਅਤੇ ਹਾਂ
ਹਾਂ, ਬਾਕੀ ਕੰਮ ਤਾਂ ਜਿਹੜੇ ਕਰਨੇ ਸਰਪੰਚ ਸਾਹਿਬ ਨੇ ਕਰਨੇ ਆ।
ਹਾਂਜੀ ਹਾਂਜੀ।
ਬਾਕੀ ਵੀ ਇਹਦੇ ਮਨ ਦਾ ਨਹੀਂ, ਦਿਲ 'ਚ ਪਤਾ ਨਹੀਂ ਕੀ ਆ, ਕੀ ਕਰੂ ਕੀ। ਬਹੁਤ ਸੋਹਣਾ ਬਣਾਊਗਾ ਜੀ।
ਹਾਂ, ਸਹੀ ਗੱਲ ਆ। ਸੋ ਵਧੀਆ ਜਿਹੜੇ ਕੰਮਕਾਰ ਕਰਵਾ ਰਹੇ ਨੇ, ਕਿਉਂਕਿ ਸਰਪੰਚ ਸਾਹਿਬ ਸਾਡੇ ਆਪਦੇ ਕੋਲੋਂ ਵੀ ਖਰਚਾ ਕਰ ਦਿੰਦੇ ਆ ਹੁਣ।
ਹਾਂ ਹਾਂ, ਮੇਰੇ ਭਾਈ ਨਾਲ ਪੜ੍ਹਦੇ ਹੁੰਦੇ ਸੀ ਸੁਖਿੰਦਰ ਢਿੱਲੋਂ ਨਾਲ, USA ਉਹ ਨਾਲ ਪੜ੍ਹਦੇ ਹੁੰਦੇ ਸੀ।
ਠੀਕ ਹੈ ਜੀ, USA ਵਾਲੇ ਨਾਲ। ਸੋ ਇੱਕ ਟਰੈਕਟਰ ਵੀ ਜਿਹੜਾ ਲੈ ਕੇ ਆਂਦਾ ਸਰਪੰਚ ਸਾਹਿਬ ਨੇ ਦੋਸਤੋ। ਇੱਕ ਹੋਰ ਆਪਾਂ ਤਾੜੀਆਂ ਮਾਰ ਗਏ ਤੇ ਸਰਪੰਚ ਸਾਹਿਬ ਦਾ ਧੰਨਵਾਦ ਕਰ ਦਈਏ ਜਿਹੜਾ ਸਰਪੰਚ ਸਾਹਿਬ ਟਰੈਕਟਰ ਲੈ ਕੇ ਆਏ ਆ। ਇੱਕ ਕਲੈਪਿੰਗ ਕਰ ਦਈਏ। ਇਹ ਜਿਹੜਾ ਟਰੈਕਟਰ ਲੈ ਕੇ ਆਂਦਾ ਦੋਸਤੋ, ਪਿੰਡ ਦੇ ਕੰਮਾਂ ਵਾਸਤੇ ਲੈ ਕੇ ਆਂਦਾ ਗਾ।
ਹਾਂ ਸੱਚੇ।
ਸ਼ਿਵਰਾਜ 939 ਨੰਬਰ ਟਰੈਕਟਰ ਜਿਹੜਾ ਸ਼ਿਵਰਾਜ 939 ਮਾਡਲ ਆ।
ਹਾਂ, 41 ਨੰਬਰ, 41 ਹਸਪਤਾਲ।
ਤੇ ਜਿਹੜਾ ਵਧੀਆ, ਕਿਉਂਕਿ ਜਿਹੜੇ ਕੰਮਾਂ ਕਾਰਾਂ ਦੇ ਲਈ ਟਰੈਕਟਰ ਦੀ ਜਿੱਥੇ ਵਰਤੋਂ ਆ, ਫਿਰ ਤੁਹਾਨੂੰ ਪਤਾ ਸਰਪੰਚ ਸਾਹਿਬ ਦੀ ਆਪਦੀ ਜ਼ਮੀਨ ਤਾਂ ਤੁਹਾਨੂੰ ਪਤਾ ਵੀ ਠੇਕੇ 'ਤੇ ਆ, ਤੇ ਪਿੰਡ ਦੇ ਕੰਮਾਂ ਵਾਸਤੇ ਸਪੈਸ਼ਲੀ ਜਿਹੜਾ 2-2.5 ਲੱਖ ਦਾ ਟਰੈਕਟਰ ਲੈ ਕੇ ਆਂਦਾ। ਕੌਰ ਸਿੰਘ ਜੀ ਢਿੱਲੋਂ ਸਾਹਿਬ ਸਾਡੇ ਨਾਲ ਅੱਜ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਆ ਜੀ, ਤੁਸੀਂ ਕੈਨੇਡਾ ਜਾ ਕੇ ਆਏ ਆ ਤੇ ਅੱਜ ਫਿਰ ਪਿੰਡ ਬਾਰੇ ਦੱਸੋ।
ਕੀ ਵੇਖਿਆ ਉੱਥੇ ਵੀ, ਉੱਥੋਂ ਦਾ ਹੀ ਸਾਨੂੰ ਦੱਸੋ।
ਪਿੰਡ ਬਾਰੇ ਵੀ ਬਹੁਤ ਵਧੀਆ ਕੰਮ ਹੋਈ ਜਾਂਦੇ ਪਿੰਡ ਦੇ।
ਠੀਕ ਹੈ ਜੀ।
ਵਾਟਰ ਵਾਸ਼ ਦਾ ਹੋ ਗਿਆ, ਪਾਈਪਾਂ ਪੈ ਗਈਆਂ, ਅੱਡਾ ਰੂੜੀ ਨਵੀਂ ਬਣ ਗਈ।
ਹਾਂਜੀ ਹਾਂਜੀ
ਪਾਸੇ ਫਸਲਾਂ ਦਾ ਨੁਕਸਾਨ ਉਹਦੇ ਕੁੱਤੇ ਕਰਦੇ ਸੀ, ਉਹਨਾਂ ਦੀ ਬਚਤ ਹੋ ਗਈ।
ਹਾਂਜੀ ਹਾਂਜੀ
ਆਂਗਣਵਾੜੀ
ਅਤੇ ਆਂਗਣਵਾੜੀ ਨਵੀਂ ਬਣੀ ਜਾਂਦੀ ਆ ਅਤੇ ਖਾਲਾ ਆਪਣਾ ਵਾਧੂ ਪਾਣੀ ਵਾਲਾ ਛੱਪੜ ਵਾਸਤੇ ਤਿਆਰ ਹੋਈ ਜਾਂਦਾ।
ਹਾਂਜੀ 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 ਹਾਂਜੀ।
ਪਿੰਡ ਤੋਂ ਜੀ, ਆਹ ਖਾਲਾ ਪਿੰਡ ਤੋਂ ਜੀ ਮੈਂ ਬਹੁਤ ਦੁਖੀ ਸੀ।
ਅਤੇ ਇਹਦਾ ਜ਼ਿਆਦਾ ਲੋੜ ਪਈ ਹੈ, ਕਿੰਨੀ ਕਣਕ ਸੀ ਪਾਸੇ ਬਰਬਾਦ ਹੁੰਦੀ ਸੀ ਲੋਕਾਂ ਦੀ, ਅਤੇ ਉਹ ਬਹੁਤ ਵਧੀਆ ਕੰਮ ਹੋਇਆ।
ਹਾਂ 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 ਹਾਂ, ਸਹੀ ਗੱਲ ਆ। ਹਾਂਜੀ।
ਮੇਰਾ ਇੱਥੋਂ ਜੀ ਨਾਲ ਨਾਲ ਪੰਪ ਦੇ ਪਰਲੇ ਪਾਸੇ ਬਾਹਣ ਲੱਗ ਜਾਂਦਾ ਉਹ ਪਿੰਡ ਤੱਕ, ਤੇ ਸਾਨੂੰ ਬਹੁਤ ਪਰੇਸ਼ਾਨੀ ਸੀ, ਖਾਲ ਸੀ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਸਰਪੰਚ ਸਾਹਿਬ ਨੇ ਖਾਲ ਉਹ ਸਾਫ਼ ਕਰਾਤਾ, ਹੁਣ ਬਹੁਤ ਸੌਖੇ ਹਾਂ ਅਸੀਂ।
ਹਾਂਜੀ। ਸੋ ਵਧੀਆ ਗੱਲ ਆ।
ਉਹ ਪਾਣੀ ਭੱਜਿਆ ਜਾਂਦਾ, ਬਹੁਤ ਵਧੀਆ ਕੰਮ ਕਰਾਇਆ।
ਹਾਂਜੀ ਹਾਂਜੀ ਹਾਂਜੀ।
ਇਹ ਖਾਲ ਉੱਥੋਂ ਸਫਾਈ ਕਰਦੇ ਕਰਦੇ ਡਰੇਨ ਤੱਕ ਸਫਾਈ ਕੀਤਾ ਜੀ ਇਹਨਾਂ ਨੇ।
ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ।
ਹਾਂ ਹਾਂ ਠੀਕ।
ਸੋ ਵਧੀਆ ਕੰਮ ਜਿਹੜੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਜਿਹੜੇ ਕਰਵਾ ਰਹੇ ਨੇ।
ਹਾਂ, ਬਹੁਤ ਵਧੀਆ ਕੰਮ ਕੀਤੇ ਆ ਜੀ। ਸਾਰੀ ਆਪਣੀ ਆਪਣੇ ਜੇ ਜੰਗ ਮੁੰਡੇ ਜੀ ਸਾਰੇ ਸਰਪੰਚ ਸਾਹਿਬ ਕਰਨੀ ਹੈ। ਬਾਕੀ ਬਾਬੇ ਵਰਗੇ ਵੀ, ਬਾਈ ਵਰਗੇ ਵੀ।
ਠੀਕ ਹੈ ਜੀ, ਠੀਕ। ਇਹ ਬਾਬਾ
ਨਹੀਂ, ਬਾਬੇ ਬਾਬਾ ਉਵੇਂ ਬਾਬਾ ਹੈ ਜੀ, ਅੰਮ੍ਰਿਤ ਛਕਿਆ ਬਾਬਾ ਇਹ।
ਠੀਕ।
ਹਾਂ, ਹਨਾ ਜੀ।
ਸੋ ਦੋਸਤੋ, ਹਾਸੇ ਖੇਡੇ ਦੀਆਂ ਗੱਲਾਂ ਵੀ ਨਾਲ ਚੱਲਦੀਆਂ ਤੇ ਦੋਸਤੋ ਆਪਣੀ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ।
ਹਾਂ, ਸ਼ੇਅਰ।
ਮੈਂ ਤੁਹਾਡਾ NAVDEEP DABRIKHANA ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦਿਓ ਤੁਸੀਂ ਵੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹਾਂ, ਦੱਸੋ ਕਿੱਦਾਂ ਦੇ ਲੱਗੇ ਬਾਈ ਜੀ?
ਮੈਂ ਤੁਹਾਡਾ ਨਵਦੀਪ ਤੇ ਨਾਲ ਆਪਣੇ ਕਿਸ਼ਨਾ ਢਿੱਲੋਂ।
ਹਾਂ, ਸਬਸਕ੍ਰਾਈਬ ਕਰੋ, ਸ਼ੇਅਰ ਕਰਿਓ ਜੇ ਹੋਰ ਵੀ ਵੀਡੀਓ ਬਣਾ ਕੇ ਦਿਖਾਵਾਂਗੇ ਤੁਹਾਨੂੰ, ਹਾਸੇ ਕਰਾਂਗੇ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦਾ, ਬਹੁਤ ਵਧੀਆ ਜਿਹੜੇ ਕੰਮ ਨਗਰ ਦੇ ਕਰਵਾ ਰਹੇ ਨੇ।
ਬਣਾਵਾਂਗੇ। ਸਹੀ ਹੈ ਸਰਪੰਚ ਸਾਹਿਬ, ਸਹੀ ਹੈ। ਕਈ ਵਾਰ ਹੁੰਦਾ ਉਹ। ਹੈਲੋ ਹੈਲੋ, ਫੋਨ ਲਾ ਕੇ ਤੈਨੂੰ।
ਓਪਨਿੰਗ ਹੋ ਚੁੱਕੀ ਆ ਜੀ ਹੱਡਾ ਰੂੜੀ ਗੋਬਿੰਦਗੜ੍ਹ ਦਬੜੀਖਾਨਾ ਦੀ।
ਉਹ ਆ ਜਾਓ। ਹੈਲੋ।